ਪੰਜਾਬ ਤੇ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਪੈਣ ਮਗਰੋਂ ਜਿੱਥੇ ਲਗਾਤਾਰ ਪਾਣੀ ਦੀ ਮਾਤਰਾ ਜਿਹੜੀ ਵਧਦੀ ਜਾ ਰਹੀ ਹੈ, ਪਰ ਜੇਕਰ ਗੱਲ ਕੀਤੀ ਜਾਵੇ ਲਗਾਤਾਰ ਬਿਆਸ ਦਰਿਆ ਦੇ ਵਿੱਚ ਜਿਹੜਾ ਕਿ ਪੌਂਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਵਾ, ਉਸ ਛੱਡੇ ਜਾਣ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਇਹ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਵਾ, ਹਾਲਾਂਕਿ ਇਸ ਪਾਣੀ ਨੂੰ ਲੈ ਕੇ ਹਾਲਾਤ ਜਿਹੜੇ ਬਿਲਕੁਲ ਸਹੀ ਨਜ਼ਰ ਆ ਰਹੇ ਆ, ਪਰ ਦੂਸਰੇ ਪਾਸੇ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ। ਮੇਰੇ ਕੋਲ ਕੁਝ ਵੀਰ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਾਣੀ ਦੇ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿੰਨਾ ਕੁ ਦਰਿਆ ਦੇ ਵਿੱਚ ਪਾਣੀ ਹੈਗਾ ਇਸ ਟਾਈਮ, ਔਰ ਜੇਕਰ ਪਾਣੀ ਕੱਲ ਕਿੰਨਾ ਸੀ, ਅੱਜ ਕਿੰਨਾ, ਜਾਂ ਪਾਣੀ ਵਧਣ ਦੀ ਸੰਭਾਵਨਾ ਕੋਈ ਹੈ ਇਸ 'ਚ?
ਅਜੇ ਤੇ ਕੋਈ ਸੰਭਾਵਨਾ ਨਹੀਂ ਵਧਣ ਦੀ, ਪਾਣੀ ਇੱਕ ਥਾਂ ਟਿਕਿਆ ਹੈ। ਜੇ ਬਾਰਿਸ਼ ਹੋਊਗੀ ਤੇ ਫੇਰ ਵਧੂਗਾ ਪਾਣੀ, ਅਜੇ ਪਿੱਛੇ ਬਾਰਿਸ਼ ਨਹੀਂ ਹੋ ਰਹੀ, ਇਹ ਪਿੱਛੋਂ ਬਾਰਿਸ਼ ਦਾ ਪਾਣੀ ਆ ਰਿਹਾ ਜੀ।
ਕੱਲ ਤੋਂ ਲੈ ਕੇ ਅੱਜ ਤੱਕ ਪਾਣੀ ਕਿੰਨਾ ਕੁ
ਇੱਕ ਥਾਂ ਟਿਕਿਆ ਕੱਲ ਦਾ, ਇੱਕ ਨਾ ਵਧਿਆ ਨਾ ਘਟਿਆ ਜੀ, ਇੱਕ ਥਾਂ ਟਿਕਿਆ ਬਿਲਕੁਲ।
ਆਪਣਾ ਇੱਥੇ ਕੀ ਡਿਪਾਰਟਮੈਂਟ ਦਾ ਕੰਮ?
ਆਪਣਾ ਇੱਥੇ ਸਿਕਿਉਰਿਟੀ ਗਾਰਡ ਤੇ ਲੱਗੇ ਜੀ। ਹਾਂਜੀ।
ਤੇ ਪਾਣੀ ਪੂਣੀ ਚੈੱਕ ਕਰਨ ਵਾਸਤੇ ਜਾਂ
ਪਾਣੀ ਦੀ ਨਾ ਲੋਕੇਸ਼ਨ ਜਾਂਦੀ, ਅੰਦਰ ਮੀਟਰ ਲੱਗਾ ਵਾ ਤਾਂ ਉਹਦੇ ਵਿੱਚ ਹੁੰਦਾ, ਬਾਕੀ ਮਹਿਕਮੇ ਨੂੰ ਪਤਾ ਵੀ ਕੋਈ ਹਿਸਾਬ ਕਿਤਾਬ ਆ। ਹਾਂਜੀ, ਅਸੀਂ ਇਹੋ ਜਾਣਕਾਰੀ ਦੇਣੀ ਹੁੰਦੀ ਹੈ।
ਜਿਹੜਾ ਪਾਣੀ ਆ ਇਹ ਕਿੰਨੇ ਕਦੋਂ ਕਦਾ ਪਾਣੀ ਜਿਹੜਾ ਇੱਥੇ ਵਿੱਚ ਛੱਡਿਆ ਸੀ ਜਾਂ ਮਤਲਬ?
ਪਰਸੋਂ ਚੌਥ ਜਿਹੜਾ ਬਹੁਤ ਹੀ ਪਾਣੀ, 2 ਕੁ ਦਿਨ ਹੋ ਗਏ ਆ, ਉਦੋਂ ਤੇ ਬਹੁਤ ਹੀ, ਤੇ ਹੁਣ ਇੱਕ ਥਾਂ ਟਿਕਿਆ, ਨਾ ਵਧਿਆ ਨਾ ਘਟਿਆ ਏ।
ਸੋ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਔਰ ਲਗਾਤਾਰ ਪੈ ਰਹੀ ਬਰਸਾਤ ਨੂੰ ਲੈ ਕੇ ਭਾਵੇਂ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਕੋਈ ਵੀ ਬਿਆਸ ਦਰਿਆ ਦੇ ਨੇੜੇ ਨਾ ਜਾਵੇ, ਜਾਂ ਉਸ ਪਾਣੀ ਨੂੰ ਲੈ ਕੇ ਜਿਹੜੇ ਹਾਲਾਤ ਬਣੇ ਹੋਏ ਆ, ਬਰਸਾਤ ਦੇ ਹਾਲਾਤ ਬਣੇ ਹੋਏ ਆ, ਉਸ ਦੀ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ। ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜਿੱਥੇ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ, ਪਰ ਜੇਕਰ ਗੱਲ ਕੀਤੀ ਜਾਵੇ ਇਸ ਵਕਤ ਖੜੇ ਆ ਬਿਆਸ ਦਰਿਆ ਦੇ ਕੰਢੇ ਤੇ, ਜਿਹੜਾ ਕਿ ਇੱਥੋਂ 50 ਮੀਟਰ ਦੀ ਦੂਰੀ ਤੇ ਜਿਹੜਾ ਬਿਆਸ ਦਰਿਆ ਪੈਂਦਾ, ਜਿਹੜਾ ਕਿ ਨੱਕੋ ਨੱਕ ਜਿਹੜਾ ਬਿਆਸ ਦਰਿਆ ਭਰਿਆ ਹੋਇਆ। ਪਰ ਜੇਕਰ ਗੱਲ ਕੀਤੀ ਜਾਵੇ ਲਗਾਤਾਰ ਬਰਸਾਤ ਜਿਹੜੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਹਾਲਾਂਕਿ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਬਿਆਸ ਦਰਿਆ ਦੇ ਕੰਢਿਆਂ ਤੋਂ ਜਿਹੜਾ ਕਿ ਆਪੋ ਆਪਣਾ ਸਮਾਨ ਜਿਹੜਾ ਚੁੱਕ ਲਿਆ ਜਾਵੇ ਜਾਂ ਕੋਈ ਦਰਿਆ ਬਿਆਸ ਦੇ ਨਜ਼ਦੀਕ ਕੋਈ ਖੜਾ ਨਾ ਹੋਵੇ। ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਮੁਹੰਮਦ ਵਾਸ।
ਮੁਹੰਮਦ ਅੱਬਾਸ ਜੀ, ਬਿਆਸ ਦਰਿਆ ਦੇ ਪਾਣੀ ਨੱਕੋ ਨੱਕ ਭਰਦਾ ਨਜ਼ਰ ਆ ਰਿਹਾ ਵਾ, ਪਰ ਪ੍ਰਸ਼ਾਸਨ ਦੇ ਹੁਕਮ ਆ ਕਿ ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਰਹਿੰਦੇ ਆ ਉਹ ਇੱਥੇ ਨਾ ਰਹਿਣ ਤਾਂ ਜੋ ਕਿ ਕੋਈ ਇਹੀ ਘਟਨਾ ਨਾ ਵਾਪਰੇ। ਫਿਰ ਤੁਸੀਂ ਕਿਉਂ ਇੱਥੇ ਬਿਆਸ ਦਰਿਆ ਦੇ ਵਿੱਚ?
ਇੱਥੇ ਕਿਹੜਾ ਕੱਲਾ ਡੇਰਾ ਸਾਹਿਬ ਜੀ, ਹੋਰ ਵੀ ਡੇਰੇ ਹੈਗੇ ਆ ਲਾਗੇ। ਇੱਥੇ ਸਾਡਾ ਕਿਹੜਾ ਕੱਲਿਆਂ ਦਾ ਡੇਰਾ, ਸਾਰੇ ਜਦੋਂ ਪਾਣੀ ਆਉਂਦਾ ਪੂਰੇ ਮੰਡ 'ਚ ਪਾਣੀ ਫਿਰਦਾ।
ਇੱਥੇ ਜਿਹੜਾ ਬਿਆਸ ਦਰਿਆ ਹੈਗਾ ਕਿੰਨੀ ਕੁ ਦੂਰੀ ਤੇ ਹੈਗਾ?
ਆ ਇੱਥੋਂ ਦਿਖਦਾ ਹੀ ਆ ਉਹ ਗਾੜੀ ਜਾ ਕੇ ਦੂਰ ਤੋਂ ਹੈਗਾ, ਵਿੱਚ ਆ ਸਾਰੇ ਖੇਤ ਆ, ਫੇਰ ਜਾ ਕੇ ਪਾਣੀ ਹੈਗਾ ਵਾ। ਹਾਂਜੀ।
ਇੱਕ ਕਿੱਲੇ ਦਾ ਫਰਕ ਹੈਗਾ?
ਨਾ, ਕਿੱਲੇ ਨਹੀਂ, ਕਿੱਲੇ ਤੋਂ ਜ਼ਿਆਦਾ ਫਰਕ ਆ। ਉਹ ਇੱਥੇ ਬੱਸ ਚੱਲੇ ਤੋਂ ਉਰਲੇ ਬੰਨੇ ਥੋੜਾ ਜਿਹਾ, ਉੱਥੇ ਤੱਕ ਪਾਣੀ।
ਜੇਕਰ ਬਿਆਸ ਦਰਿਆ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਹਾਲਾਤ ਕਿਸ ਤਰ੍ਹਾਂ ਦੇ ਹੈਗੇ ਆ?
ਹਾਲਾਤ ਜੀ ਮੈਨੂੰ ਪਤਾ ਨਹੀਂ, ਮੈਂ ਉੱਧਰ ਜੰਮੂ ਵੱਲ ਉੱਧਰ ਪੜਦਾ ਤੇ ਘਰਦਿਆਂ ਨੂੰ ਪਤਾ।
ਸੋ ਇੱਥੋਂ ਜਿਹੜਾ ਕਰੀਬ 100 ਮੀਟਰ ਦੀ ਦੂਰੀ ਤੇ ਬਿਆਸ ਦਰਿਆ ਪੈਂਦਾ, ਪਰ ਦੂਸਰੇ ਪਾਸੇ ਜਿਹੜੇ ਲੋਕ ਆਪਣਾ ਸਮਾਨ ਚੁੱਕਣ ਤੋਂ ਜਿਹੜੇ ਗੁਰੇਜ਼ ਕਰ ਰਹੇ ਨਜ਼ਰ ਆ ਰਹੇ ਆ, ਜਿੱਥੇ ਇੱਕ ਸਵਾਲ ਖੜਾ ਹੋ ਰਿਹਾ ਪ੍ਰਸ਼ਾਸਨ ਵੱਲੋਂ ਕਿ ਇਹ ਪ੍ਰਸ਼ਾਸਨ ਦੇ ਹੁਕਮ ਸਿਰਫ ਕਾਗਜ਼ਾਂ ਤੱਕ ਹੈ ਜਾਂ ਇਹਨਾਂ ਤੇ ਲਾਗੂ ਹੋਣਗੇ। ਕੀ ਪੈਂਦਾ, ਕਿੰਨਾ ਕੁ ਪਾਣੀ ਵੱਧਦਾ ਜਾਂ ਘਟਦਾ?
ਪਾਣੀ ਭਾਜੀ ਏਡਾ ਜ਼ਿਆਦਾ ਖਾਸ ਨਹੀਂ ਹੈਗਾ ਜੇ। ਚਲੋ ਬਰਸਾਤ ਹੋਈ ਆ ਪਿੱਛੇ, ਉਹਦਾ ਕਰਕੇ ਥੋੜਾ ਬਹੁਤ ਵਾਧਾ ਘਟਦਾ ਰਹਿੰਦਾ ਆ। ਵੈਸੇ ਏਡੀ ਕੋਈ ਖਤਰੇ ਵਾਲੀ ਗੱਲ ਨਹੀਂ ਗੀ ਹੈਗੀ। ਫਿਰ ਵੀ ਚਲੋ ਪ੍ਰਸ਼ਾਸਨ ਨੂੰ ਪ੍ਰਬੰਧ ਕਰਨਾ ਚਾਹੀਦਾ ਆ। ਜੋ ਗੈੜ ਬੰਨ ਆ, ਗੈੜ ਬੰਨ ਜਿਹੜੇ ਆ, ਇਹ ਉੱਚੀਆਂ ਜਗ੍ਹਾ ਨੂੰ ਟੱਚ ਕਰਨੇ ਚਾਹੀਦੇ ਆ। ਦਰਿਆ ਦਾ ਕੰਢਾ ਕੰਢਾ ਇਹ ਵਿੱਚ ਟਿੱਬੀਆਂ ਪਈਆਂ ਆ, ਇਹਨੂੰ ਕੋਈ ਰੋਕਦੀ ਕੋਈ ਪ੍ਰਬੰਧ ਨਹੀਂ ਕਰਦੇ। ਮੈਨਿੰਗ ਰੇਤਾ ਕੱਢਣ ਨਹੀਂ ਦਿੱਤੀ ਜਾ ਰਹੀ, ਦਰਿਆ ਉੱਪਰ ਆਈ ਜਾਂਦੇ ਆ, ਪਾਣੀ ਮਿੰਟਾਂ 'ਚ ਵੱਧ ਜਾਂਦਾ ਆ।
ਆਸ-ਪਾਸ ਜਿਹੜੇ ਦਰਿਆ ਦੇ ਕਿੰਨੇ ਕੁ ਲੋਕ ਰਹਿੰਦੇ ਨੇ?
ਉੱਥੇ ਘੱਟ ਤੋਂ ਘੱਟ ਵੀ ਸ੍ਰੀ ਗੋਬਿੰਦਪੁਰ ਤੋਂ ਲੈ ਕੇ ਤੇ ਉਹ ਸਾਲਿਆਂ ਤੀਕਰ ਕਮ ਸੇ ਕਮ ਕੋਈ 10 ਤੋਂ 15 ਪਿੰਡ ਹੋਣੇ ਆ ਜਿਹੜੇ ਕੰਢੇ ਕੰਢੇ ਆ।
ਕੀ ਮੰਗ ਕਰਦੇ ਹੋ ਇਸ ਪਾਣੀ ਦੀ?
ਮੰਗ ਅਸੀਂ ਤੇ ਇਹੀ ਕਰਦੇ ਆ ਸਰਕਾਰ ਕੋਲ ਵੀ ਇਹ ਗੈੜ ਬੰਨ ਵੱਜਣ, ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ।
ਜਿਵੇਂ ਕਿ ਵੀਰ ਨੇ ਦੱਸਿਆ ਕਿ ਪਾਣੀ ਦਾ ਜਿਹੜਾ ਹਾਲੇ ਤੱਕ ਪੱਧਰ ਜਿਹੜਾ ਬਿਆਸ ਦਰਿਆ ਦੇ ਵਿੱਚ ਹੀ ਹੈ, ਜੇਕਰ ਬਰਸਾਤ ਹੋਰ ਪੈਂਦੀ ਹੈ ਤਾਂ ਇਸ ਪਾਣੀ ਦਾ ਪੱਧਰ ਜਿਹੜਾ ਹੋਰ ਵੱਧ ਸਕਦਾ। ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਪਾਣੀ ਦੇ ਬਰਸਾਤ ਦੇ ਦਿਨਾਂ ਦੇ ਵਿੱਚ ਜਿਹੜਾ ਕਿ ਬਿਆਸ ਦਰਿਆ ਦੇ ਨੇੜੇ ਨਾ ਜਾਇਆ ਜਾਵੇ, ਪਰ ਕਈ ਲੋਕ ਜਿਹੜੇ ਹਾਲੇ ਵੀ ਬਿਆਸ ਦਰਿਆ ਦੇ ਕੁਝ ਲੋਕ ਬੈਠੇ ਨੇੜੇ ਬੈਠੇ ਆ, ਉਹਨਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਪ੍ਰੀਤ ਸਿੰਘ, ਨਾਇਬ ਤਹਿਸੀਲਦਾਰ ਟਾਂਡਾ। ਪਿਛਲੇ ਦਿਨੀ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਪ੍ਰਧਾਨਗੀ ਹੇਠ ਇੱਕ ਫਲੱਡ ਸੀਜ਼ਨ ਸੰਬੰਧੀ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਜੀ ਵੱਲੋਂ ਸਾਨੂੰ ਡਾਇਰੈਕਸ਼ਨਸ, ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਇੱਕ ਟਾਂਡਾ ਦੇ ਵਿੱਚ ਬਣਾਇਆ ਹੋਇਆ ਇੱਕ ਜ਼ਿਲ੍ਹਾ ਲੈਵਲ ਤੇ ਫਲੱਡ ਕੰਟਰੋਲ ਰੂਮ ਜਿਹੜਾ ਹੈਗਾ, ਉਹ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਆਫਿਸ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਆਫਿਸ ਦੇ ਵਿੱਚ ਬਣਿਆ ਹੋਇਆ ਹੈ। ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਵੱਖ-ਵੱਖ ਮਹਿਕਮਿਆਂ ਨੂੰ ਅਲਰਟ ਰਹਿਣ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਿਸ ਦੇ ਸੰਬੰਧੀ ਮੈਂ ਆਪ ਜੀ ਨੂੰ, ਹਲਕਾ ਟਾਂਡਾ ਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਫਲੱਡ ਦਾ ਸੀਜ਼ਨ ਚੱਲ ਰਿਹਾ ਹੈ ਤੇ ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੋਣ ਕਰਕੇ ਦਰਿਆ ਦੇ ਵਿੱਚ ਜਾਂ ਤੁਸੀਂ ਬੰਨ੍ਹ ਦੇ ਵਿੱਚ ਜਿਹੜਾ ਹੈਗਾ ਪਾਣੀ ਆਉਣ ਦੀ ਸੰਭਾਵਨਾ ਹੈ, ਜਿਸ ਦੇ ਸੰਬੰਧ ਵਿੱਚ ਮੈਂ ਇਲਾਕਾ ਵਾਸੀਆਂ ਨੂੰ ਬੇਨਤੀ, ਜਿਹੜਾ ਤੁਸੀਂ ਬੰਨ੍ਹ ਹੈ, ਬਿਆਸ ਦਰਿਆ ਦੇ ਵਿੱਚ ਵੀ ਜਿਹੜਾ ਹੈਗਾ ਪਾਣੀ ਆਉਣ ਦੀ ਸੰਭਾਵਨਾ ਹੈਗੀ ਹੈ। ਇਸ ਕਰਕੇ ਮੈਂ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਦਰਿਆ ਦੇ ਨੇੜੇ ਜਾਣ ਤੋਂ ਪਹਿਲਾਂ ਅਲਰਟ ਹੋ ਕੇ ਉੱਥੇ ਜਾਵੇ ਤੇ ਜੇਕਰ ਕੋਈ ਪਿੰਡ ਦਾ ਬੰਦਾ ਜਾਂ ਜੇ ਕਿਸੇ ਦੇ ਧਿਆਨ ਵਿੱਚ ਆਉਂਦਾ ਵੀ ਕੋਈ ਬਿਆਸ ਦਰਿਆ ਦੇ ਨੇੜੇ ਕੋਈ ਝੁੱਗੀ ਪਾ ਕੇ ਕੋਈ ਲੇਬਰ ਰਹਿ ਰਹੀ ਹੈ ਜਾਂ ਕੋਈ ਪ੍ਰਵਾਸੀ ਮਜ਼ਦੂਰ ਉੱਥੇ ਰਹਿ ਰਹੇ ਨੇ, ਉਹ ਸਾਡੇ ਧਿਆਨ ਵਿੱਚ ਲਿਆਇਆ ਜਾਵੇ ਤਾਂ ਜੋ ਅਸੀਂ ਅਲਰਟ ਹੋ ਕੇ ਉਹਨਾਂ ਨੂੰ ਉੱਥੋਂ ਚੁੱਕ ਕੇ ਕਿਸੇ ਸੇਫ ਸਥਾਨ ਤੇ ਪਹੁੰਚਾ ਸਕੀਏ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।